ਮੋਹ ਕੀ ਹੈ? ਰਚਨਾ ਰਾਜ ਕਲਾਨੌਰ। ਕੋਰੇ ਕਾਗਜ਼ ਲਿਖ ਗਈ ਸੁਪਨੇ ਵੰਨ ਸਵੰਨ, ਮੋਹ ਦੀ ਭੱਠੀ ਜਾ ਵੜੀ ਸਭ ਦਰਵਾਜ਼ੇ ਭੰਨ। ਕਾਤਲ ਕੋਝੀ ਪੀੜ ਦੇ ਬਣ ਗਏ ਭਾਂਤ ਸੁਭਾਂਤ, ਅਸਲ ਮੁਥਾਜੀ ਕੀ ਸੀ ਕਿਸੇ ਨਾ ਕੀਤੇ ਕੰਨ। ਛਲਨੀ ਹੋ ਗਈ ਰੂਹ ਚੋਂ ਪੁੰਗਰ ਪਏ ਜਜ਼ਬਾਤ, ਜਦ ਉਸ ਪਲਕਾਂ ਚੁੱਕ ਕੇ ਮਾਰੀ ਮੋਹ ਦੀ ਝਾਤ। ਪਰ ਪੈਰਾਂ ਹੇਠੋਂ ਜ਼ਮੀਨ ਦੀ ਫਿਰ ਖਿਸਕ ਗਈ ਸੀ ਪੈੜ, ਜਦ ਉਸ ਮੋਹ ਦੀ ਪੀੜ ਚੋਂ ਕੋਈ ਨਾ ਸਮਝੀ ਬਾਤ। ਬੁਰੀ ਵਖਾਣੀ ਵੇਖ ਕੇ ਲੱਗੀ ਜਿਸਮ ਪਿਆਸ, ਚੁੱਲ੍ਹੇ ਵਿੱਚ ਅੰਗਿਆਰ ਸਨ ਸਾੜ ਗਏ ਪ੍ਰਭਾਤ। ਜਿਸਮ ਜਿਸਮ ਨਾਲ ਖਹਿਣ ਤੇ ਰੰਗ ਚੜ੍ਹਾ ਗਿਆ ਅੰਗ, ਮੋਹ ਦੀਆਂ ਆਸਾਂ ਬੱਝੀਆਂ ਫਿਰ ਵੀ ਸਨ ਬੇਆਸ। ਨਫ਼ਰਤ ਚਾਲਾਂ ਚੱਲੀਆਂ ਗੂੜ੍ਹੇ ਮੋਹ ਵਿੱਚ ਭਿੱਜ, ਪਰਤਾਂ ਫੋਲਣ ਫੋਲਿਆਂ ਤੇ ਨਿਕਲੀ ਮੋਹ ਦੀ ਮਿੱਝ। ਤਖ਼ਤ ਕਬੀਲੇ ਚੌਧਰੀ ਸਨ ਸਭ ਅੱਗ ਦੀ ਨਾੜ, ਪਿਆਰ ਮੁਹੱਬਤ ਰੂਹ ਦਾ ਗਿਆ ਕੁਥਾਵੇਂ ਰਿੱਝ। ਪਿਆਰ ਮੁਹੱਬਤ ਰੂਹ ਦਾ ਗਿਆ ਕੁਥਾਵੇਂ ਰਿੱਝ।